ਬੇਸ਼ੱਕ ਪੰਜਾਬ ਸਰਕਾਰ ਵੱਲੋਂ ਇਕੱਤੀ ਮਈ ਨੂੰ ਸੂਬੇ ਨੂੰ ਨਸ਼ਾ ਮੁਕਤ ਕਰਨ ਦਾ ਐਲਾਨ ਕੀਤਾ ਜਾ ਚੁੱਕਾ ਹੈ, ਪਰੰਤੂ ਨਸ਼ਿਆਂ ਦਾ ਕਾਰੋਬਾਰ ਕਰਦੇ ਵਿਅਕਤੀਆਂ ਤੇ ਕਾਰਵਾਈ ਲਗਾਤਾਰ ਜਾਰੀ ਹੈ। ਇਸੇ ਸਿਲਸਿਲੇ ਤਹਿਤ ਬੁਢਲਾਡਾ ਤਹਿਸੀਲ ਦੇ ਪਿੰਡ ਖੁਡਾਲ ਕਲਾਂ ਵਿਖੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੀ ਸਾਂਝੀ ਕਾਰਵਾਈ ਦੌਰਾਨ ਨਸ਼ਿਆਂ ਦੇ ਕੇਸਾਂ ਦਾ ਸਾਹਮਣਾ ਕਰ ਰਹੇ ਇੱਕ ਵਿਅਕਤੀ ਦਾ ਘਰ ਢਾਹਿਆ ਗਿਆ ਹੈ। ਇਹ ਜਾਣਕਾਰੀ ਦਿੰਦਿਆਂ ਬੀਡੀਪੀਓ Budhlada ਮਨਪ੍ਰੀਤ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਜੋ ਕਿ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਿਲ ਹੈ, ਵੱਲੋਂ ਸ਼ਾਮਲਾਟ ਜਗ੍ਹਾ 'ਚ ਇੱਕ ਮਕਾਨ ਬਣਾਇਆ ਹੋਇਆ ਸੀ, ਜਿਸ ਨੂੰ ਅੱਜ ਪੁਲਿਸ ਦੇ ਸਹਿਯੋਗ ਨਾਲ ਢਾਹ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਕਿਸੇ ਵੀ ਅਜਿਹੇ ਵਿਅਕਤੀ ਜੋ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਿਲ ਹੈ, ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਐਸਪੀ ਮਨਮੋਹਨ ਸਿੰਘ ਔਲਖ, DSP Sikandar Singh Cheema, DSP Mansa Pritpal Singh, CI staff incharge Balkaur Singh ਸਮੇਤ ਸਬ ਡਿਵੀਜ਼ਨ ਬੁਢਲਾਡਾ ਦੇ ਸਮੁੱਚੇ ਥਾਣਿਆਂ ਦੇ ਮੁਖੀ ਅਤੇ ਵੱਡੀ ਗਿਣਤੀ ਪੁਲਿਸ ਫੋਰਸ ਮੌਜੂਦ ਸੀ।
ਸਰ, ਇਹ ਨਜਾਇਜ਼ ਕਬਜ਼ਾ ਸੀ ਤਿੰਨ ਮਰਲਿਆਂ ਦਾ ਜੀ, ਬੀਜਾ ਸਿੰਘ ਉਰਫ ਬੀਜੇ ਸਿੰਘ ਵੱਲੋਂ ਕੀਤਾ ਗਿਆ ਸੀਗਾ ਜੀ। ਪ੍ਰਸ਼ਾਸਨ ਦੀ ਮਦਦ ਨਾਲ ਇਹ ਦੂਰ ਕਰਾਇਆ ਗਿਆ ਜੀ।
ਕਿੰਨੇ ਚਿਰ ਤੋਂ ਲੰਮਾ ਪੈ- ਚੱਲ
ਲੰਮਾ ਸੀ, ਕਾਫੀ ਟਾਈਮ ਦਾ ਜੀ, ਪੁਰਾਣਾ ਜੀ।
ਹੁਣ ਅੱਗੇ ਜਿਹੜੇ ਇਹਨਾਂ ਨੂੰ ਨਜਾਇਜ਼ ਕਬਜ਼ੇ ਕਰੀ ਬੈਠੇ ਨੇ ਨਸ਼ਾ ਤਸਕਰ ਨੇ, ਉਹਨਾਂ ਨੂੰ ਕੀ ਮੈਸੇਜ?
ਇਹ ਜੀ ਆਪਣੇ ਆਪ ਜਿਨ੍ਹਾਂ ਨਜਾਇਜ਼ ਕਬਜ਼ਾ ਹੈਗਾ ਛੱਡ ਦੇਣ ਜੀ, ਨਹੀਂ ਜੀ ਪ੍ਰਸ਼ਾਸਨ ਦੀ ਮਦਦ ਨਾਲ, ਸਰਕਾਰ ਦੇ ਨਾਲ ਜੋ ਬਣਦੀ ਕਾਰਵਾਈ ਕੀਤੀ ਜਾਵੇ, ਨਜਾਇਜ਼ ਕਬਜ਼ਾ ਜਿਹੜਾ ਵੀ ਹੈਗਾ ਛਡਾਇਆ ਜਾਵੇ ਜੀ। ਠੀਕ ਹੈ।
ਅੱਜ ਦੇਖੋ ਪਿੰਡ ਖੁਡਾਲ ਕਲਾਂ ਅਸੀਂ ਖੜੇ ਆ। ਇੱਥੇ ਜਿਹੜੀ ਪੰਚਾਇਤੀ ਲੈਂਡ ਤੇ ਜਿਹੜਾ ਨਜਾਇਜ਼ ਕਬਜ਼ਾ ਹੋਇਆ ਪਿਆ ਸੀਗਾ, ਪ੍ਰਸ਼ਾਸਨ ਵੱਲੋਂ ਉਹਦੀ ਕਾਰਵਾਈ ਕਰਦੇ ਹੋਏ ਉਸ ਚੀਜ਼ ਦਾ ਕਬਜ਼ਾ ਨਜਾਇਜ਼ ਜਿਹੜਾ ਹੈ ਉਹ ਹਟਾਉਣ ਵਾਸਤੇ ਪੁਲਿਸ ਦੀ ਮੰਗ ਕੀਤੀ ਗਈ ਸੀਗੀ ਪ੍ਰੋਟੈਕਸ਼ਨ ਵਾਸਤੇ। ਉਹਦੇ ਤਹਿਤ ਅਸੀਂ ਇਹ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਹੈ। ਡਿਊਟੀ ਮੈਜਿਸਟ੍ਰੇਟ, ਤਹਿਸੀਲਦਾਰ ਵੀ ਨਾਲ ਨੇ। ਬਾਕੀ ਤੁਸੀਂ ਬੀਡੀਪੀਓ ਸਾਹਿਬ ਕੋਲ ਡਿਟੇਲ ਲੈ ਹੀ ਲਈ ਹੈ ਤੇ ਅਸੀਂ ਜਿਹੜੀ ਹੈ ਇਹ ਜੋ ਪ੍ਰਸ਼ਾਸਨ ਦੀ ਜਿਹੜੀ ਮਦਦ ਮਦਦ ਵਾਸਤੇ ਜਿਹੜੇ ਅਸੀਂ ਆਏ ਆ ਤਾਂ ਕਿ ਕੋਈ ਅਮਨ ਸ਼ਾਂਤੀ ਦੇ ਨਾਲ ਜਿਹੜੀ ਹੈ ਇਹ ਨਜਾਇਜ਼ ਜਿਹੜਾ ਕਬਜ਼ਾ ਹੈ ਹਟਾਇਆ ਜਾ ਸਕੇ।